ਸਤਿ ਸ਼੍ਰੀ ਅਕਾਲ ਜੀ, ਮੈਂ ਅਮਨਦੀਪ ਸਿੰਘ ਮੰਗਟ ਸ਼੍ਰੀ ਚਮਕੌਰ ਸਾਹਿਬ ਤੋਂ। ਅੱਜ ਅਸੀਂ ਖੜੇ ਆ ਸ਼੍ਰੀ ਚਮਕੌਰ ਸਾਹਿਬ ਤੋਂ ਰੋਪੜ ਸੜਕ ਦੇ ਉੱਤੇ ਥੀਮ ਪਾਰਕ ਦੇ ਬਿਲਕੁਲ ਸਾਹਮਣੇ, ਅਹ ਜਿੱਥੇ ਦਾਸਤਾਨ ਏ ਸ਼ਹਾਦਤ ਥੀਮ ਪਾਰਕ ਬਣਿਆ ਹੋਇਆ, ਉਹਦੇ ਸਾਹਮਣੇ ਬਿਲਕੁਲ ਖੜੇ ਆ। ਪੰਜਾਬ ਸਰਕਾਰ ਵੱਲੋਂ ਇੱਥੇ ਬੋਟਿੰਗ ਦੀ ਸਹੂਲਤ ਦਿੱਤੀ ਗਈ ਹੈ। ਉਹ ਬੋਟਿੰਗ ਲੋਕ ਕਰ ਰਹੇ ਨੇ, ਜਿਹੜੇ ਸੈਲਾਨੀ ਚਮਕੌਰ ਸਾਹਿਬ ਆਉਂਦੇ ਨੇ ਉਹ ਨਾਲ ਬੋਟਿੰਗ ਵੀ ਕਰਦੇ ਨੇ। ਆਓ ਤੁਹਾਨੂੰ ਦਿਖਾਉਂਦੇ ਆ ਕਿ ਇੱਥੇ ਕਿਸ ਤਰ੍ਹਾਂ ਇਹ ਬੋਟਿੰਗ ਕਰਵਾਈ ਜਾਂਦੀ ਹੈ ਤੇ ਕੀ ਕੀ ਉਹਦੇ ਚਾਰਜਸ ਨੇ। ਇਹਨਾਂ ਦਾ ਕਾਊਂਟਰ ਬਣਿਆ ਹੋਇਆ ਹੈ, ਬੋਟਿੰਗ ਪੁਆਇੰਟ ਹੈ। ਇੱਥੇ ਮੋਟਰ ਬੋਟ ਤੇ ਜੈਟ ਸਕੀ, ਜਿਹਨੂੰ ਆਪਾਂ ਵਾਟਰ ਸਕੂਟਰ ਕਹਿੰਦੇ ਆ, ਉਹ ਵੀ ਹੁੰਦਾ ਤੇ ਨਾਲ ਰੈਸਕਿਊ ਬੋਟ ਵੀ ਇੱਥੇ ਚੱਲਦੀ ਹੈ। ਤੇ ਇਹਨਾਂ ਦੇ ਚਾਰਜਸ ਦਾ ਬੋਰਡ ਇਹਨਾਂ ਨੇ ਇੱਥੇ ਲਗਾਇਆ ਹੋਇਆ ਕਿ ਕਿਸ ਚਾਰਜਸ ਨਾਲ ਇਹ ਬੋਟਿੰਗ ਕਰਵਾਉਂਦੇ ਨੇ। ਦੋ ਮੈਂਬਰਾਂ ਦੇ ਪੰਜ ਸੌ ਰੁਪਏ ਦਸ ਮਿੰਟ ਦੇ ਜਿਵੇਂ ਲਿਖਿਆ, ਚਾਰ ਮੈਂਬਰਾਂ ਦੇ ਛੇ ਸੌ ਰੁਪਏ ਦਸ ਮਿੰਟ ਦੇ, ਇਸ ਤਰੀਕੇ ਨਾਲ ਕਰਦੇ ਨੇ। ਆਓ ਥੱਲੇ ਜਾ ਕੇ ਤੁਹਾਨੂੰ ਸਾਰਾ ਦਿਖਾਉਂਦੇ ਹਾਂ। ਸਾਡੇ ਨਾਲ ਇਸ ਬੋਟਿੰਗ ਪੁਆਇੰਟ ਦੇ ਪ੍ਰਬੰਧਕ ਹਰਵਿੰਦਰ ਸਿੰਘ ਜੀ ਨੇ। ਆਓ ਇਹਨਾਂ ਨਾਲ ਗੱਲਬਾਤ ਕਰਦੇ ਆ, ਇਹਨਾਂ ਨੂੰ ਪੁੱਛਦੇ ਆ ਕਿ ਕਿਸ ਤਰ੍ਹਾਂ ਦੇ ਪ੍ਰਬੰਧ ਇੱਥੇ ਕੀਤੇ ਜਾਂਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ।
ਅਹ ਇਹ ਦੱਸੋ ਕਿ ਇਹ ਜਿਹੜਾ ਬੋਟਿੰਗ ਪੁਆਇੰਟ ਸ਼ੁਰੂ ਕੀਤਾ ਗਿਆ ਚਮਕੌਰ ਸਾਹਿਬ, ਸਰਕਾਰ ਵੱਲੋਂ ਮਾਨਤਾ ਪ੍ਰਾਪਤ ਹੈ?
ਹਾਂਜੀ।
ਸਰਕਾਰ ਵੱਲੋਂ ਮਾਨਤਾ ਪ੍ਰਾਪਤ ਹੈ।
ਹਾਂਜੀ।
ਤੇ ਜੇ ਕੋਈ ਇਦਾਂ ਦੀ ਕੋਈ ਦੁਰਘਟਨਾ ਇਸ ਪਾਣੀ ਦੇ ਵਿੱਚ ਹੋ ਜਾਂਦੀ ਹੈ, ਕਿਉਂਕਿ ਕਾਫੀ ਤੇਜ਼ ਮੈਂ ਦੇਖਿਆ ਬੋਟ ਚੱਲਦੀ ਹੈ, ਵਿੱਚ ਬੰਦੇ ਬੈਠੇ ਆ, ਤਾਂ ਉਹਦੇ ਲਈ ਤੁਸੀਂ ਕੀ ਪ੍ਰਬੰਧ ਕਰਦੇ ਹੋ?
ਹਾਂਜੀ। ਪਹਿਲੀ ਤਾਂ ਜੀ ਇਹ ਆਪਣਾ ਲਾਈਫ ਜੈਕਟ ਹੈ, ਇਸ ਤੋਂ ਬਗੈਰ ਅਸੀਂ ਬੈਠਣ ਨਹੀਂ ਦਿੰਦੇ।
ਜੀ, ਕਿਸੇ ਨੂੰ ਬੈਠਣ ਨਹੀਂ ਦਿੰਦੇ, ਠੀਕ ਹੈ।
ਹਾਂਜੀ, ਤੇ ਰੈਸਕਿਊ ਵਾਸਤੇ ਸਾਡੇ ਕੋਲ ਦੋ ਰੈਸਕਿਊ ਬੋਟਸ ਹੈ।
ਰੈਸਕਿਊ ਬੋਟਸ ਵੀ ਨੇ ਤਾਂ ਕਿ ਜੇ ਕੋਈ ਦੁਰਘਟਨਾ ਫਟਾਫਟ ਤੇ ਜਾ ਕੇ, ਅੱਛਾ
ਹਾਂ, ਹਾਂਜੀ। ਨਹੀਂ, ਦੁਰਘਟਨਾ ਤਾਂ ਹੁੰਦੀ ਨਹੀਂ ਜੀ ਵੈਸੇ। ਇਹ ਬਾਈ ਚਾਂਸ ਬਈ ਓ ਬੀ ਐਮ ਕਿਤੇ ਫਾਲਟ ਆ ਜਾਵੇ ਇੰਜਣ ਵਿੱਚ, ਤਾਂ ਉਹਨੂੰ ਟੋ ਕਰਨੇ ਵਾਸਤੇ ਦੋ ਬੋਟਸ ਹੈ।
ਅੱਛਾ, ਉਹ ਟੋ ਕਰਨ ਵਾਸਤੇ ਤਾਂ ਕਿ ਕੋਈ ਦਿੱਕਤ ਨਾ ਆਵੇ, ਠੀਕ ਹੈ।
ਹਾਂਜੀ ਹਾਂਜੀ।
ਤੇ ਇਹਦਾ ਕਿਰਾਇਆ ਕਿੰਨਾ ਕੁ ਹੈਗਾ? ਪੰਜ ਸੌ ਰੁਪਇਆ।
ਨਹੀਂ, ਪੰਜ ਸੌ ਤਾਂ ਦੋ ਜਣ ਦਾ, ਉਹਦੇ ਆਪਣਾ ਜਿਸ ਤਰ੍ਹਾਂ ਵੱਧਦੇ ਰਹੇਗਾ ਜੀ। ਡੇਢ ਸੌ ਰੁਪਏ।
ਹਾਂ, ਜਿਹੜੇ ਬੰਦੇ ਵੱਧ ਹੋਣਗੇ।
ਹਾਂ, ਹਾਂਜੀ ਹਾਂਜੀ, ਫਿਰ ਡੇਢ ਸੌ ਰੁਪਏ ਇਸ ਪਰ।
ਤੇ ਕਿੰਨੇ ਕੁ ਮਿੰਟ ਬੋਟ ਲਾਉਂਦੀ ਹੈ ਇਹ ਪਾਣੀ ਦੇ ਵਿੱਚ?
ਦਸ ਮਿੰਟ ਜੀ।
ਦਸ ਮਿੰਟ ਦੀ ਰਾਈਡ ਤੁਸੀਂ ਕਰਾਉਂਦੇ ਹੋ, ਠੀਕ ਹੈ।
ਹਾਂਜੀ ਹਾਂਜੀ
ਤੇ ਇਹ ਅਗਲੀਆਂ ਜਿਹੜੀਆਂ ਸਵਾਰੀਆਂ ਨੇ, ਦੇਖ ਲਓ ਤੁਸੀਂ, ਇਹ ਜਿਹਨੇ ਅਗਲੀ ਵਾਰੀ ਜਾਣਾ, ਦੋ ਬੋਟਸ ਨੇ, ਉਹਦੇ ਲਈ ਬੱਚੇ ਵੀ ਨੇ, ਬੱਚਿਆਂ ਲਈ ਛੋਟੀਆਂ ਲਾਈਫ ਜੈਕਟਸ ਨੇ, ਵੱਡੇ ਲਈ ਵੱਡੀਆਂ ਲਾਈਫ ਜੈਕਟਸ ਨੇ, ਤੇ ਸਿਕਿਉਰਿਟੀ ਦਾ ਜਿਹੜਾ ਪੂਰਾ ਸ- ਅਹ ਪ੍ਰਬੰਧ ਕੀਤਾ ਗਿਆ ਤਾਂ ਕਿ ਕੋਈ ਦੁਰਘਟਨਾ ਨਾ ਹੋਵੇ।
ਹਾਂਜੀ।
ਤੇ ਇਹ ਨਾਲ ਇੱਕ ਵਾਟਰ ਸਕੂਟਰ, ਇਹ ਦੇਖੋ, ਇਹ ਵੀ ਚੱਲਦਾ ਹੈਗਾ। ਇਹਦੇ ਨਾਲ ਇਹ ਹੈ ਕਿ ਬੰਦਾ ਜਿਹੜਾ ਜਿਹਨੇ ਰਾਈਡ ਕਰਨੀ ਉਹ ਪਿੱਛੇ ਬੈਠਦਾ, ਇਹਨਾਂ ਦਾ ਐਕਸਪਰਟ ਬੰਦਾ ਜਿਹੜਾ ਉਹ ਨਹੀਂ ਚਲਾਉਂਦਾ। ਤੇ ਭਾਈ ਸਾਹਿਬ, ਇਹ ਵੀ ਦੱਸਿਓ ਕਿ ਜਿਹੜਾ ਇਹ ਬੰਦੇ ਚਲਾ ਰਹੇ ਨੇ ਇਹਨੂੰ, ਜਿਹੜੇ ਡਰਾਈ- ਉਹਨਾਂ ਨੂੰ ਕੋਈ ਟ੍ਰੇਨਿੰਗ ਟਰੂਨਿੰਗ ਵਗੈਰਾ ਦਿੱਤੀ ਹੋਈ ਹੈ?
ਇਹਨਾਂ ਕੋਲ ਬਕਾਇਦਾ ਲਾਇਸੈਂਸ ਹੈ ਜੀ।
ਇਹਨਾਂ ਕੋਲ ਬਕਾਇਦਾ ਲਾਇਸੈਂਸ, ਸਰਕਾਰ ਤੋਂ ਲਾਇਸੈਂਸ ਇਹਨੂੰ ਚਲਾਉਣ ਦਾ ਲਿਆ ਹੋਇਆ।
ਹਾਂਜੀ ਹਾਂ ਹਾਂਜੀ ਹਾਂ।
ਅੱਛਾ, ਠੀਕ ਹੈ। ਤੇ ਬਹੁਤ ਅ, ਵਧੀਆ ਗੱਲ ਹੈ ਕਿ ਅੱਜ ਸ਼ਾਮ ਦਾ ਟਾਈਮ ਹੈ, ਜਿਵੇਂ ਉਹ ਬਹੁਤ ਸਾਰੇ ਲੋਕੀ ਆ ਰਹੇ ਨੇ ਇੱਥੇ ਤੇ ਇਹ ਬੋਟਿੰਗ ਦਾ ਮਜ਼ਾ ਲੈ ਰਹੇ ਨੇ। ਇੱਕ ਬੋਟ ਆ ਰਹੀ ਹੈ ਤੇ ਇੱਕ ਬੋਟ ਜਾਣ ਦੇ ਲਈ ਤਿਆਰ ਹੈ। ਅ, ਬੜਾ ਮਨਮੋਹਕ ਦ੍ਰਿਸ਼ ਹੈ ਸ਼੍ਰੀ ਚਮਕੌਰ ਸਾਹਿਬ ਦੇ ਵਿੱਚ। ਤੇ ਅਸੀਂ ਆਪਣੇ ਦਰਸ਼ਕਾਂ ਨੂੰ ਜ਼ਰੂਰ ਕਹਿਣਾ ਚਾਹਾਂਗੇ ਕਿ ਜਦੋਂ ਵੀ ਚਮਕੌਰ ਸਾਹਿਬ ਆਓ ਤਾਂ ਥੀਮ ਪਾਰਕ ਦੇ ਬਿਲਕੁਲ ਸਾਹਮਣੇ ਰੋਪੜ ਰੋਡ ਦੇ ਉੱਤੇ ਇਹ ਬੋਟਿੰਗ ਪੁਆਇੰਟ ਹੈ। ਇੱਥੇ ਆ ਕੇ ਤੁਸੀਂ ਬੋਟਿੰਗ ਦਾ ਜ਼ਰੂਰ ਮਜ਼ਾ ਲਓ। ਉਹ ਬੋਟ ਤੁਹਾਨੂੰ ਦਿਖਾਉਣੇ ਆ, ਦੇਖੋ ਬੋਟ ਜਾ ਰਹੀ ਹੈ। ਵਾਹ ਵੀ ਵਾਹ, ਕੀ ਬਾਤ ਹੈ।
ਔਰ ਦੂਜੀ ਬੋਟ ਜਿਹੜੀ ਆ, ਉਹ ਰਾਈਡ ਆਪਣੀ ਕਰਕੇ ਵਾਪਸ ਆ ਰਹੀ ਆ ਤੇ ਇਸੇ ਤਰੀਕੇ ਇਹਨਾਂ ਕੋਲ ਦੋ ਬੋਟਸ ਨੇ, ਵਾਰੀ-ਵਾਰੀ ਜਿਹੜੇ ਲੋਕ ਨੇ ਉਹ ਆਉਂਦੇ ਜਾਂਦੇ ਨੇ ਤੇ ਬੋਟਿੰਗ ਦਾ ਮਜ਼ਾ ਲੈਂਦੇ ਨੇ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜਰੂਰ ਆਇਓ ਇਸ ਬੋਟਿੰਗ ਪੁਆਇੰਟ ਤੇ, ਦੇਖ ਕੇ ਜਾਇਓ, ਬੋਟਿੰਗ ਕਰਕੇ ਜਾਇਓ। ਧੰਨਵਾਦ।